ਦੇ ਚੱਕਰ ਚ ਨਾ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਨਵੇਕਲੀ ਜਿਹੀ ਥਾਂ ਦਿਖਾਉਣ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਪੌੜੀਆਂ ਚੜ੍ਹ ਰਹੀਆਂ ਨੇ। ਇਹ ਪੰਜਾਬ ਦਾ ਇੱਕ ਇਹੋ ਜਿਹਾ ਇਲਾਕਾ ਹੈ ਜਿੱਥੋਂ ਕਹਿੰਦੇ ਨੇ ਵੀ ਉਚਾਈ ਤੇ ਜਾ ਕੇ ਨਾ ਉੱਪਰੋਂ ਕਿਸੇ ਸਮੇਂ ਲਾਹੌਰ ਦਿਖਿਆ ਕਰਦਾ ਸੀ।
ਹੁਣ ਵੀ ਦਿਖਦਾ ਕਹਿੰਦੇ ਰਾਤ ਨੂੰ।
ਲਾਈਟਾਂ, ਪਰ ਲੱਗਦਾ ਨਹੀਂ, ਪਰ ਕਹਿੰਦੇ ਨੇ ਕਿ ਇੱਥੇ ਇਹ ਮਾਨਤਾ ਹੈਗੀ। ਤੇ ਜਿਹੜੀਆਂ ਪੌੜੀਆਂ ਤੁਸੀਂ ਦੇਖ ਰਹੇ ਹੋ, ਇਹ ਦੋ ਸੌ ਬਹੱਤਰ ਪੌੜੀਆਂ ਨੇ, ਆਪਾਂ ਚੜ੍ਹ ਰਹੇ ਹਾਂ। ਤਾਂ ਇਹ ਇਲਾਕਾ, ਇਹਦੇ ਬਾਰੇ ਤੁਹਾਨੂੰ ਦੱਸ ਦਈਏ ਥੋੜਾ ਜਿਹਾ। ਕਹਿੰਦੇ ਇਹ ਢੋਲਬਾਹੇ ਦਾ ਇਲਾਕਾ ਹੈ। ਇਹਦੇ ਨਾਲ ਹੀ ਥੋੜਾ ਜਿਹਾ ਅੱਗੇ ਸੌ ਕੁ ਮੀਟਰ ਅੱਗੇ ਡੈਮ ਹੈ ਢੋਲਬਾਹੇ ਦਾ, ਬਹੁਤ ਸੋਹਣਾ। ਤੇ ਹੇਠਾਂ ਇੱਕ ਪੁਰਾਤੱਤਵ ਵਿਭਾਗ ਦਾ ਮਿਊਜ਼ੀਅਮ ਹੈ ਜਿੱਥੇ ਪੁਰਾਣੀਆਂ ਮੂਰਤੀਆਂ ਨਿਕਲਦੀਆਂ ਨੇ। ਇਹ ਸਾਰੇ ਇਲਾਕੇ ਦੇ ਵਿੱਚ ਨਾ ਸਿੰਧੂ ਹੜੱਪਾ ਤੋਂ ਲੈ ਕੇ ਦਸਵੀਂ ਸਦੀ ਤੱਕ ਦੇ ਅਵਸ਼ੇਸ਼ ਅੱਜ ਵੀ ਮਿਲਦੇ ਆ। ਤੇ ਆਪਾਂ ਉੱਪਰ ਚੱਲਦੇ ਆ,
ਸ਼ੀਸ਼ੇ ਤੇ ਵੀ ਮਿਲਦੇ ਆ।
ਉੱਪਰੋਂ ਤੁਹਾਨੂੰ ਦਿਖਾਉਂਦੇ ਆ। ਇੱਥੋਂ ਤੁਸੀਂ ਰੁੱਕ ਕੇ
ਰਸਤੇ ਤੇ
ਆਨੰਦ ਲਓ। ਕਿਉਂ ਬਈ ਅੜੀ,
ਬਹੁਤ ਵਧੀਆ ਬਾਈ, ਬਹੁਤ ਵਧੀਆ।
ਦਮ ਚੜ ਗਿਆ?
ਹਾਂ, ਹਜੇ ਤਾਂ ਹਜੇ ਅੱਗੇ ਹੋਰ ਆਗਾ। ਆ ਜਾਓ, ਪੰਜਾਹ ਕੁ ਬੜੀਆਂ ਆਇਆ।
ਹੂੰ
ਆਜੋ ਆਜੋ, ਹਜੇ ਤਾਂ
ਚਲੋ ਚਲੋ ਚਲੋ, ਫਿਰ ਤੁਹਾਨੂੰ ਉਹ ਏਰੀਆ ਵੀ ਦਿਖਾਵਾਂਗੇ ਜਿੱਥੋਂ ਕਹਿੰਦੇ ਪਾਕਿਸਤਾਨ ਦਿਖਦਾ। ਆ ਫੜੀ ਜੱਗੀ ਲਾਹੌਰ, ਕਰ ਲੈ ਗੱਲ।
ਲਾਹੌਰ। ਰਾਤ ਨੂੰ ਕਹਿੰਦੇ ਜਦੋਂ ਲਾਈਟਾਂ ਚੱਲਦੀਆਂ ਲਾਹੌਰ ਦੀਆਂ ਨਾ, ਉਦੋਂ ਦਿਸਦਾਗਾ।
ਤੇ ਮੈਨੂੰ ਲੱਗਦਾ ਪੰਜਾਹ ਕੁ ਪੌੜੀਆਂ ਦੀਆਂ।
ਆਹ ਦੇਖੋ ਸਾਡੇ ਯੋਧੇ ਹਜੇ ਪੰਜਾਹ ਕੁ ਪੌੜੀਆਂ ਚੜ੍ਹ ਕੇ ਆਏ ਹੈਗੇ ਤੇ ਹਜੇ ਅੱਗੇ ਹੋਰ ਵੀ ਆ ਬਹੁਤ। ਦਮ ਪੱਟੇ ਗਏ ਯਾ ਬਾਈ। ਹੋਰ ਬਾਈ ਨਜ਼ਾਰੇ ਨਜ਼ਾਰੇ।
ਪੂਰਾ ਨਜ਼ਾਰਾ ਬਈ, ਦੋ ਕਿੱਲੇ ਇੰਜਨ ਵਾਂਗੂ ਕਰਨ ਲੱਗ ਰਹੇ ਹੈਗਾ। ਤੇ ਸਟੈਪ ਬਹੁਤ ਵੱਡਾ,
ਖੂਬਸੂਰਤੀ ਬਹੁਤ ਹੈ ਯਾਰ ਇਸ ਇਲਾਕੇ ਦੀ, ਹਨਾ। ਬਸ ਪਹੁੰਚਣ ਵਾਲੇ ਹੀ ਆ ਹੁਣ ਉੱਪਰ।
ਪਾਣੀ ਵੀ ਲੈ ਕੇ ਸਾਹ ਲੈ ਲਓ।
ਦੋ ਸੌ ਬਹੱਤਰ ਪੌੜੀਆਂ ਕੁੱਲ ਇਹ।
ਸੋਹਣਾ ਇਲਾਕਾ ਯਾਰ ਹਨਾ।
ਆਹ ਦੇਖੋ ਯਾਰ, ਇੱਥੋਂ ਘਾਟੀ ਦਾ ਸਾਰਾ ਨਜ਼ਾਰਾ ਦਿਖਦਾ।
ਆਹ ਦੇਖੋ ਕਿੰਨਾ ਸੋਹਣਾ।
ਆਹ ਸਰਕੜਾ ਸਾਡੇ ਬੱਲੇ ਦੇ ਤੀਲੂ ਬਣਦੇ ਜਿਹਦੋਂ ਛੱਜ ਵਗੈਰਾ ਬਣਾ।
ਹਾਂਜੀ ਮਿੱਤਰੋ, ਆਪਾਂ ਆਖਰਕਾਰ ਪਹੁੰਚ ਚੁੱਕੇ ਹਾਂ ਉੱਪਰ ਉਸ ਜਗ੍ਹਾ ਤੇ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਸੀ ਵੀ ਜਿੱਥੋਂ ਪਾਕਿਸਤਾਨ ਦਿਖਦਾ। ਤਾਂ ਉੱਪਰ ਪਹੁੰਚਣ ਸਾਰ ਪਹਿਲੀ ਨਜ਼ਰ ਤੇ ਇੱਕ ਪੁਰਾਣਾ ਮੰਦਿਰ ਨਜ਼ਰ ਆਉਂਦਾ ਤੇ ਇੱਕ ਖੂਹ ਹੈ।
ਜਿਸ ਨੂੰ ਜਾਲੀ ਲਾ ਕੇ ਬੰਦ ਕੀਤਾ ਗਿਆ। ਧਿਆਨ ਨਾਲ ਇਹਦਾ ਜਿਹਦੀ ਤੁਸੀਂ ਸੰਰਚਨਾ ਦੇਖੋ ਤਾਂ ਇਹ ਅਸ਼ਟਕੋਣ ਹੈ, ਅਸ਼ਟਭੁਜਾ ਸ਼ੇਪ ਦੇ ਵਿੱਚ ਇਹ ਬਣਿਆ ਖੂਹ। ਤੇ ਇੱਕ ਇਹ ਕੋਈ ਪੁਰਾਣਾ ਸਥਾਨ ਹੈ। ਮਿੱਤਰ ਸਾਡੇ ਫਿਰਦੇ ਆ ਤੇ ਆਪਾਂ ਪਹੁੰਚ ਗਏ ਉੱਪਰ। ਇਹ ਮੰਦਿਰ ਵੀ ਤੁਹਾਨੂੰ ਉਹਦਾ ਦੂਜਾ ਪਾਸਾ ਵੀ ਦਿਖਾਵਾਂਗੇ। ਇੱਧਰ ਨੀਚੇ ਆ ਗਿਆ ਢੋਲਬਾਹਾ ਪਿੰਡ। ਕਹਿੰਦੇ ਨੇ ਇਹ ਪੂਰਾ ਇਲਾਕਾ ਹੀ ਕਿਸੇ ਸਮੇਂ ਇੱਕ ਵੱਡਾ ਸ਼ਹਿਰ ਸੀ ਪੁਰਾਣੇ ਸਮੇਂ 'ਚ, ਕਿਉਂਕਿ ਇੱਥੇ ਸਿੰਧੂ ਹੜੱਪਾ ਤੋਂ ਲੈ ਕੇ ਨੌਵੀਂ ਦਸਵੀਂ ਸਦੀ ਤੱਕ ਦੀਆਂ ਮੂਰਤੀਆਂ ਹਿੰਦੂ ਧਰਮ ਨਾਲ ਸੰਬੰਧਿਤ, ਬੁੱਧ ਧਰਮ ਨਾਲ ਸੰਬੰਧਿਤ, ਕੁਛ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੀਆਂ ਵੀ ਮਿਲਦੀਆਂ ਨੇ। ਇਹ ਸਾਰਾ ਇਲਾਕਾ ਉਹ ਢੋਲਬਾਹੇ ਦਾ ਹੈ ਘਾਟੀ ਦੇ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ ਢੋਲਬਾਹੇ ਦਾ ਡੈਮ ਹੈ, ਨੀਚੇ ਪਾਣੀ ਹੈਗਾ। ਤੇ ਇੱਧਰ ਕਹਿੰਦੇ ਆ ਵੀ ਰਾਤ ਨੂੰ ਲਾਹੌਰ ਦੀਆਂ ਲਾਈਟਾਂ ਦਿਖਦੀਆਂ ਨੇ, ਕਹਿੰਦੇ ਲਾਹੌਰ ਨਜ਼ਰ ਆਉਂਦਾ ਹੁੰਦਾ ਸੀ ਕਿਸੇ ਸਮੇਂ। ਪਰ ਜੇ ਆਪਾਂ ਭੂਗੋਲਿਕ ਤੌਰ ਤੇ ਦੇਖੀਏ ਤਾਂ ਲਾਹੌਰ ਤਾਂ ਇੱਥੋਂ ਬਹੁਤ ਜ਼ਿਆਦਾ ਦੂਰ ਆ, ਸੰਭਵ ਲੱਗਦਾ ਨਹੀਂ ਵੀ ਇੱਥੋਂ ਦਿਖਦਾ ਹੋਣਾ। ਪਰ ਇੱਥੋਂ ਦੀ ਲੋਕ ਮਾਨਤਾ ਕਹਿੰਦੇ ਵੀ ਇੱਥੇ ਟਿਕੀ ਰਾਤ ਵਿੱਚ ਲਾਹੌਰ ਦੀਆਂ ਜਿਹੜੀਆਂ ਰੋਸ਼ਨੀਆਂ ਨਜ਼ਰ ਆਉਂਦੀਆਂ ਨੇ। ਤੇ ਮੰਦਿਰ ਹੈ ਇੱਥੇ ਪ੍ਰਾਚੀਨ ਕੋਈ ਪੁਰਾਣਾ, ਉਸ ਥਾਂ ਤੇ ਆਲੇ ਦੁਆਲੇ ਘਾਟੀ ਹੈ ਤੇ ਇੱਧਰ ਹੇਠਾਂ ਡੈਮ ਆ। ਤੇ ਮਾਨਤਾ ਹੀ ਹੈ ਵੀ ਇੱਥੋਂ ਨਜ਼ਰ ਆਉਂਦਾ ਸੀ। ਅਸੀਂ ਕਈ ਲੋਕਲ ਬੰਦਿਆਂ ਨਾਲ ਵੀ ਗੱਲ ਕੀਤੀ, ਉਹ ਸਾਰੇ ਕਹਿੰਦੇ ਹਾਂਜੀ ਅਸੀਂ ਸੁਣਦੇ ਆਏ ਹਾਂ ਅਸੀਂ। ਤੇ ਉਹਨਾਂ ਖੂਹ ਤੇ ਉਸੇ ਤਰ੍ਹਾਂ ਜਿਹੜੀਆਂ ਦੋ ਸੌ ਬਹੱਤਰ ਦੇ ਲਗਭਗ ਵੱਡੇ ਸਟੈਪਾਂ ਵਾਲੀਆਂ ਪੌੜੀਆਂ ਜਿਹੜੀਆਂ ਅਸੀਂ ਚੜ੍ਹ ਕੇ ਆਏ ਸੀ, ਤੇ ਹੁਣ ਦੁਬਾਰਾ ਉਤਰ ਕੇ ਚੱਲਦੇ ਹਾਂ। ਤੇ ਵੱਡੀ ਗੱਲ ਇਹ ਵੀ ਇਹ ਪੰਜਾਬ ਦਾ ਬਹੁਤ ਖੂਬਸੂਰਤ ਥਾਂ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤੇ ਢੋਲਬਾਹਾ।